ਬਾਈ ਰਜਾਈਆਂ 'ਚ ਬਹਿ ਕੇ ਨਾ ਪੋਸਟਾਂ ਪਾਓ, ਇੱਥੇ ਆਓ ਯਾਰ, ਕੱਲੇ ਕੱਲੇ ਨਾਲ ਹੀ ਤਿਣਕੇ ਤਿਣਕੇ ਨਾਲ ਹੀ ਸਾਰਾ ਕੁਝ ਜੁੜਦਾ ਹੁੰਦਾ ਹੈ ਨਾ, ਚੁਲੀ ਚੁਲੀ ਨਾਲ ਸਮੁੰਦਰ ਭਰਦਾ ਹੁੰਦਾ। ਵੀ ਮੈਂ ਗੀਤਕਾਰ ਕਲਾਕਾਰਾਂ ਨੂੰ ਵੀ ਬੇਨਤੀ ਕਰਦਾ ਵੀ ਮੈਂ ਪਹਿਲਾਂ ਕਿਹਾ ਵੀ ਗਾਣਿਆਂ ਦੇ ਵਿੱਚ, ਇੰਟਰਵਿਊਆਂ ਦੇ ਵਿੱਚ ਨਾ ਬੋਲੋ ਜੀ, ਸਾਨੂੰ ਪੰਜਾਬ ਦਾ ਬਹੁਤ ਫਿਕਰ ਹੈ, ਹਨਾ। ਠੀਕ ਹੈ, ਤੁਹਾਡੇ ਪ੍ਰੋਗਰਾਮ ਚੱਲਦੇ ਆ ਅੱਜ ਕੱਲ੍ਹ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਨੇ ਵੀ ਚੱਲਦੇ ਆ, ਪਰ ਉਹਨਾਂ ਚੋਂ ਵੀ ਟਾਈਮ ਕੱਢ ਕੇ ਜਦੋਂ ਆਉਂਗੇ ਆਪਦੀ ਹਾਜ਼ਰੀ ਲਵਾਓ। ਕਿ ਕੌਣ ਆਖਦਾ ਕਿ ਕਰੋ ਨਾ ਤਰੱਕੀਆਂ ਪਰ ਲਾਜ ਰੱਖੋ ਸਿੰਘੋ ਸਿੱਖ ਕੌਮ ਦੀ, ਭਾਵੇਂ ਜਾਤ ਦਾ ਮੁਸਲਮਾਨ ਮੱਟ ਵੀ ਪਰ ਕਰਦਾ ਸਿਫਤ ਸਿੱਖ ਕੌਮ ਦੀ। ਕਾਹਦਾ ਲਿਖਣਾ ਤੇ ਗਾਉਣਾ ਸ਼ੇਰੋਂ ਵਾਲਿਆ, ਜਦੋਂ ਹੋਵੇ ਨਾ ਜ਼ਮੀਰ ਰਜਾਮੰਦ ਬਈ। ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ।
ਮੱਟ ਸ਼ੇਰੋਂ ਵਾਲਾ ਵੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ ਕਿ ਕਿਵੇਂ ਦੇਖਦੇ ਨੇ। ਮੱਟ ਜੀ, ਕਿਵੇਂ ਦੇਖਦੇ ਹੋ, ਚੌਵੀ ਦਿਨ ਹੋ ਚੁੱਕੇ ਨੇ ਭੁੱਖਣ ਭਾਣੇ ਬੰਦੇ ਨੂੰ, ਤਾਂ ਲੱਗਦਾ ਕਿ ਬਹੁਤ ਔਖਾ ਹੋਣਾ?
ਬਿਲਕੁਲ ਜੀ ਬਿਲਕੁਲ, ਅੱਜ ਚੌਵੀਵਾਂ ਦਿਨ ਹੈ ਤੇ ਦਵਾਈ ਲੈਣ ਤੋਂ ਤਾਂ ਉਹਨਾਂ ਨੇ ਮਨਾ ਕਰਤਾ, ਤੇ ਹੁਣ ਆਪਾਂ ਦੁਆ ਅਰਦਾਸਾਂ ਕਰ ਸਕਦੇ ਹਾਂ ਵੀ ਉਹਨਾਂ ਦੀ ਜਿਹੜੀ ਸਿਹਤ ਹੈ ਨਾ ਉਹ ਤੰਦਰੁਸਤ ਰਵੇ। ਆਪਾਂ ਆਪਣੇ ਘਰੇ ਮਤਲਬ ਜਾਨ ਨਿਕਲ ਜਾਂਦੀ ਆਪਣੀ ਜੇ ਦੋ ਘੰਟੇ ਲੇਟ ਹੋ ਜੀ, ਘਰੇ ਬੁੜੇ ਨੂੰ ਆਵਾ ਤਵਾ ਬੋਲਦੇ ਹੁੰਦੇ ਆ, ਤੇ ਸੱਤਰ ਸਾਲ ਦੀ ਉਮਰ ਹੋਵੇ, ਉੱਤੋਂ ਕੈਂਸਰ ਹੋਵੇ, ਵੱਡੀ ਗੱਲਬਾਤ ਹੈ। ਵੀ ਮੇਰੇ ਵਰਗੇ ਗੀਤਕਾਰ ਜੇ ਸਿਰਫ ਗਾਣਿਆਂ 'ਚ ਹੀ ਨਾ ਨਾ ਕਹਿਣ ਕਿ ਪੁੱਤ ਵਰਗਾ ਫੋਰ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ, ਕਿ ਚਿੱਟੀਆਂ ਕਾਲੀਆਂ ਵੱਡੀਆਂ ਵੱਡੀਆਂ ਭੁੱਬ ਨਿਕਲ ਗਈ ਵੇਖ ਕੇ ਗੱਡੀਆਂ, ਇੰਜ ਲੱਗਦਾ ਸੀ ਸੀਨੇ ਵਿੱਚ ਕੋਈ ਜਿੱਦਾਂ ਗੋਲੀ ਵੱਜਦੀ ਰਹੀ, ਮੈਂ ਤੇ ਸ਼ੀਰੀ ਰੋਂਦੇ ਜਦ ਖੇਤ ਦੀ ਬੋਲੀ ਲੱਗਦੀ ਰਹੀ। ਦਸ ਸਾਲ ਪਹਿਲਾਂ ਗੱਲ ਇਹ ਆਪਾਂ ਕਹੀ ਸੀਗੀ। ਅੱਜ ਵੱਡੇ ਵੱਡੇ ਘਰਾਣੇ ਸਾਡੇ ਖੇਤਾਂ ਦੀ ਬੋਲੀ ਲਾਉਣਗੇ ਤਾਂ ਫਿਰ ਮੈਨੂੰ ਲੱਗਦਾ ਉਹ ਰਿਸ਼ਤਾ ਸ਼ੀਰੀ ਤੇ ਜੱਟ ਵਾਲਾ ਖਤਮ ਹੋਊ, ਕਿਉਂਕਿ ਮੇਰਾ ਪਾਪਾ ਬਾਈ ਤੇਈ ਸਾਲ ਜੱਟ ਜ਼ਿਮੀਂਦਾਰਾਂ ਨਾਲ ਸ਼ੀਰੀ ਰਲਦਾ ਰਿਹਾ, ਮੇਰੇ ਨਾਲ ਹੀ ਨੇ ਅੱਜ ਆਏ ਹੋਏ ਚਾਚੇ ਘੁੱਕਰ ਹੋਣੀ, ਰਣਜੀਤ ਭੋਲੇ ਦੀ ਗੱਲ ਕਰੀਏ, ਜਗਤਾਰ ਸਾਹਿਬ ਜਗਰਾਜ ਦੀ ਗੱਲ ਕਰੀਏ, ਤੇ ਮੈਨੂੰ ਲੱਗਦਾ ਸਾਡੀ ਤਾਂ ਸੁੱਖੇ ਤੁਹਾਡੇ ਨਾਲ ਰਿਸ਼ਤੇਦਾਰੀ ਮਿਲਦੀ ਹੈ ਵੈਸੇ, ਹਨਾ। ਇਹ ਵੀ ਮੁਸਲਮਾਨਾਂ ਦਾ ਮੁੰਡਾ, ਮੈਂ ਵੀ ਮੁਸਲਮਾਨਾਂ ਦਾ ਮੁੰਡਾ, ਪਰ ਇੱਥੇ ਇੱਕ ਪੰਜਾਬੀਅਤ ਦੀ ਗੱਲ, ਆਪਣੇ ਆਪਣੇ ਫਸਲਾਂ ਦੀ ਗੱਲ, ਆਪਣੇ ਨਸਲਾਂ ਦੀ ਗੱਲ ਹੋ ਰਹੀ ਹੈ ਵੀ ਆਪਾਂ ਕਰਮ ਦੂਜੇ ਧਰਮਾਂ ਤੋਂ ਪਰੇ ਹੋ ਕੇ ਜੇ ਆਪਾਂ ਗੱਲਬਾਤ ਕਰੀਏ ਵੀ ਅੱਜ ਜਿੱਥੇ ਮੈਨੂੰ ਲੱਗਦਾ ਵੀ ਜਿਹੜੀ ਮਰਜ਼ੀ ਯੂਨੀਅਨ ਹੋਵੇ ਨਾ, ਜਿਹੜੀ ਮਰਜ਼ੀ ਜਥੇਬੰਦੀ ਹੋਵੇ, ਅੱਜ ਯੂਨਾਈਟਿਡ ਬਣਨ ਦੀ ਲੋੜ ਹੈ, ਅੱਜ ਇਕੱਠੇ ਹੋਣ ਦੀ ਲੋੜ ਹੈ। ਇਹ ਰੌਲੇ ਆਪਾਂ ਬਾਅਦ ਦੇ ਵਿੱਚ ਦੇਖ ਲਾਂਗੇ ਜੀ, ਵਿਚਾਰ ਵਟਾਂਦਰਾ ਆਪਸ ਦੇ ਵਿੱਚ ਮਿਲਦੇ ਜਾਂ ਨਹੀਂ ਮਿਲਦੇ। ਅੱਜ ਜਿੰਨਾ ਇਕੱਠ ਦਿਖਾ ਸਕਾਂਗੇ, ਜਿੰਨਾ ਭਾਰੀ ਇਕੱਠ ਹੋਊ, ਸਰਕਾਰਾਂ ਨੂੰ ਹਿਲਾ ਸਕਦਾ। ਅੱਜ ਜਿਵੇਂ ਤੁਸੀਂ ਦੱਸਿਆ ਸੀਗਾ ਵੀ ਅੱਜ ਅੱਜ ਸੱਚੀ ਐਂ ਲੱਗਿਆ ਸੀਗਾ ਵੀ ਨਹੀਂ ਬਚਦੇ ਉਹ, ਵੀ ਮੁੜ ਕੇ ਫਿਰ ਬਾਈ ਰਜਾਈਆਂ 'ਚ ਬਹਿ ਕੇ ਨਾ ਪੋਸਟਾਂ ਪਾਓ, ਇੱਥੇ ਆਓ ਯਾਰ, ਕੱਲੇ ਕੱਲੇ ਨਾਲ ਹੀ ਤਿਣਕੇ ਤਿਣਕੇ ਨਾਲ ਹੀ ਸਾਰਾ ਕੁਝ ਜੁੜਦਾ ਹੁੰਦਾ ਹੈ ਨਾ, ਚੁਲੀ ਚੁਲੀ ਨਾਲ ਸਮੁੰਦਰ ਭਰਦਾ ਹੁੰਦਾ। ਵੀ ਮੈਂ ਗੀਤਕਾਰ ਕਲਾਕਾਰਾਂ ਨੂੰ ਵੀ ਬੇਨਤੀ ਕਰਦਾ ਵੀ ਮੈਂ ਪਹਿਲਾਂ ਕਿਹਾ ਵੀ ਗਾਣਿਆਂ ਦੇ ਵਿੱਚ, ਇੰਟਰਵਿਊਆਂ ਦੇ ਵਿੱਚ ਨਾ ਬੋਲੋ ਜੀ, ਸਾਨੂੰ ਪੰਜਾਬ ਦਾ ਬਹੁਤ ਫਿਕਰ ਹੈ, ਹਨਾ। ਠੀਕ ਹੈ, ਤੁਹਾਡੇ ਪ੍ਰੋਗਰਾਮ ਚੱਲਦੇ ਆ ਅੱਜ ਕੱਲ੍ਹ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਨੇ ਵੀ ਚੱਲਦੇ ਆ, ਪਰ ਉਹਨਾਂ ਚੋਂ ਵੀ ਟਾਈਮ ਕੱਢ ਕੇ ਜਦੋਂ ਆਉਂਗੇ ਆਪਦੀ ਹਾਜ਼ਰੀ ਲਵਾਓ। ਟੀਮ ਵਰਕ ਹੈ ਜਿਹੜੀ ਉਹ ਬਹੁਤ ਵੱਡੀ ਗੱਲਬਾਤ ਹੁੰਦੀ ਹੈ ਜੀ।
ਜੀ ਬਿਲਕੁਲ। ਜੇ ਮੱਟ ਜੀ ਦੇਖਿਆ ਜਾਵੇ ਪਿਛਲੇ ਦਿਨਾਂ ਦੇ ਵਿੱਚ ਪੰਜਾਬੀ ਟੌਪ ਦੇ ਸਿੰਗਰ ਗਾਇਕ ਨੇ ਜਿਹੜੇ, ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਹਿਮਾਚਲ ਦੀ ਗੱਲ ਕਰੀਏ ਤਾਂ ਉੱਥੇ ਬਾਵੇ ਦਾ ਸ਼ੋਅ ਰੱਦ ਹੋਇਆ, ਸਰਤਾਜ ਨੂੰ ਕਾਫੀ ਦਿੱਕਤਾਂ ਨੇ, ਉਹਨਾਂ ਨੇ ਵੀ ਕਿਹਾ ਵੀ ਮੈਂ ਉਹ ਪੰਜਾਬ ਦੇ ਵਿੱਚ ਸ਼ੋਅ ਨਹੀਂ ਜਾਂ ਚੰਡੀਗੜ੍ਹ ਸ਼ੋਅ ਨਹੀਂ ਕਰੂੰਗਾ। ਦਲਜੀਤ ਨੇ ਵੀ ਇਹੀ ਗੱਲ ਕਹੀ ਆ। ਲੱਗਦਾ ਕਿ ਇਹ ਸਮਾਂ ਅਜਿਹਾ ਆਉਂਦਾ ਜਾ ਰਿਹਾ?
ਇੱਕ ਗੱਲ ਨਿਕਲ ਕੇ ਸਾਹਮਣੇ ਆਈ ਜੀ ਵੀ ਦੇਖੋ, ਬਾਬਾ ਵੀ ਦਸਤਾਰ ਸਜਾਉਂਦਾ ਤੇ ਸਰਤਾਜ ਜੀ ਵੀ ਦਸਤਾਰ ਸਜਾਉਂਦੇ ਤੇ ਦਲਜੀਤ ਵੀ ਦਸਤਾਰ ਸਜਾਉਂਦਾ। ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਾਡੀ ਸਿੱਖੀ ਨੂੰ ਵੀ ਇੰਡੀਕੇਟ ਕੀਤਾ ਜਾ ਸਕ ਜਾ ਰਿਹਾ, ਕਿਉਂਕਿ ਉੱਥੇ ਮੈਨੂੰ ਲੱਗਦਾ ਵੀ ਹੋਰ ਵੀ ਮੈਂ ਨਾਂ ਨਹੀਂ ਲੈਂਦਾ, ਕਲਾਕਾਰ ਗਏ ਸੀ, ਉਹਨਾਂ ਵੱਲੋਂ ਕੋਈ ਇਤਰਾਜ਼ ਨਹੀਂ ਜਤਾਇਆ ਗਿਆ ਵੀ ਕਿਤੇ ਨਾ ਕਿਤੇ ਵੱਡੀ ਗੱਲ ਹੈ ਨਾ, ਜਿਹੜੀ ਸਿੱਖ ਕੌਮ ਹੈ, ਸਿੱਖ ਕੌਮ ਦੀ ਬਹੁਤ ਵੱਡਾ ਦੇਣ ਹੈ ਜੀ ਸਾਡੀ ਸਾਡੇ ਪੰਜਾਬ ਨੂੰ ਖਾਸ ਕਰਕੇ, ਹਨਾ। ਕਿ ਕੌਣ ਆਖਦਾ ਕਿ ਕਰੋ ਨਾ ਤਰੱਕੀਆਂ ਪਰ ਲਾਜ ਰੱਖੋ ਸਿੰਘੋ ਸਿੱਖ ਕੌਮ ਦੀ, ਭਾਵੇਂ ਜਾਤ ਦਾ ਮੁਸਲਮਾਨ ਮੱਟ ਵੀ ਪਰ ਕਰਦਾ ਸਿਫਤ ਸਿੱਖ ਕੌਮ ਦੀ। ਕਾਹਦਾ ਲਿਖਣਾ ਤੇ ਗਾਉਣਾ ਸ਼ੇਰੋਂ ਵਾਲਿਆ ਜਦੋਂ ਹੋਵੇ ਨਾ ਜ਼ਮੀਰ ਰਜਾਮੰਦ ਬਈ। ਸਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ। ਹੁਣ ਸਾਡੇ ਪੋਹ ਦੇ ਦਿਨ ਚੱਲਣਗੇ, ਸਰਹੰਦ ਦੀ ਸਭਾ ਦੇ ਦਿਨ ਚੱਲਣਗੇ। ਆਹ ਦਿਨਾਂ 'ਚ ਤਾਂ ਵੈਸੇ ਸਾਨੂੰ ਬਹੁਤ ਵੱਡੀ ਸਿੱਖਿਆ ਲੈਣੀ ਚਾਹੀਦੀ ਹੈ ਸਾਡੇ ਛੋਟੇ ਸਾਹਿਬਜ਼ਾਦਿਆਂ ਤੋਂ। ਸੱਤ ਸਾਲ ਤੇ ਨੌ ਸਾਲ ਦੀ ਉਮਰ ਕਿੰਨੀ ਕੁ ਹੈ ਕਿ ਤੁਹਾਨੂੰ ਸਹੁੰ ਲੱਗੇ ਸਿੱਖੋ ਬਾਜਾ ਵਾਲੀ ਦੀ ਜੇ ਕਿਤੇ ਬਾਈਪਾਸ ਕਰੋ ਸਰਹੰਦ ਨੂੰ। ਧੰਨਵਾਦ ਆਪਾਂ ਸਿਫਤ ਕੋਟਲੇ ਨਵਾਬ ਦੀ ਵੀ ਕਰੀਏ ਤੇ ਆਪਾਂ ਸਿਫਤ ਕਰੀਏ ਜਾ ਕੇ ਟੋਡਰਮਲ ਦੀ ਵੀ ਕਰੀਏ, ਹਨਾ। ਤੇ ਜਦੋਂ ਬਹੁਤ ਵੱਡਾ ਸੁਨੇਹਾ ਹੁੰਦਾ ਕਿ ਟੀਮ ਵਰਕ ਹੈ, ਭੁੱਲ ਜੀ ਆਪਾਂ ਵੀ ਅਸੀਂ ਕਿਹੜੀ ਜਥੇਬੰਦੀ ਆ, ਕਿਹੜੀ ਯੂਨੀਅਨ ਹੈ, ਅੱਜ ਸਾਨੂੰ ਇੱਕ ਮੁੱਠ ਹੋ ਕੇ ਨਾ ਇਹ ਬਜ਼ੁਰਗ ਨੂੰ ਯਾਰ ਬਚਾ ਲੈਣਾ ਚਾਹੀਦਾ ਹਨਾ, ਕਿਉਂਕਿ ਉਹਨੂੰ ਕੀ ਲੋੜ ਆ ਵੀ ਮੈਂ ਤਾਂ ਆਪਣੀ ਭੁਗਤ ਲਈ ਯਾਰ, ਜੇ ਨਹੀਂ ਬੰਦਾ ਚਾਹਵੇ ਨਾ। ਤੇ ਅੱਜ ਨੌਜਵਾਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਓ ਯਾਰ ਹਨਾ, ਆਓ ਤੇ ਜਿੰਨਾ ਇਕੱਠ ਹੋ ਸਕਦਾ ਇੱਥੇ ਕਰੋ, ਜਿੰਨਾ ਭਾਰੀ ਇਕੱਠ ਹੋਊਗਾ ਓਨਾ ਛੇਤੀ ਮੈਨੂੰ ਲੱਗਦਾ ਸਾਡੇ ਇਹ ਨਿਬੇੜੇ ਹੋਣਗੇ ਤੇ ਆਪਾਂ ਜਿੱਤ ਹਾਸਲ ਕਰਕੇ ਆਪਦੇ ਘਰਾਂ ਨੂੰ ਚੱਲੀਏ। ਜਿੱਤ ਕਾਹਦਾ ਸਾਡਾ ਹੱਕ ਹੀ ਹੈ ਜੀ। ਹਾਂਜੀ ਹਾਂਜੀ। ਵੀ ਪਹਿਲਾਂ ਮਿੱਟੀ ਦੇ ਨਾਲ ਘੁਲਦੇ, ਪਿੱਛੋਂ ਮੰਡੀਆਂ ਦੇ ਵਿੱਚ ਰੁਲਦੇ, ਝੂਠ ਨਹੀਂ ਇਹ ਹਾਲ ਅੱਖੀ ਡਿੱਠਾ ਦਿਖਦਾ ਏ। ਜੱਟ ਦੀ ਫਸਲ ਕਿਉਂ ਨਹੀਂ ਵਿਕਦੀ ਜਿੱਦਾਂ ਚਿੱਟਾ ਵਿਕਦਾ ਏ। ਫਸਲਾਂ ਦੀ ਗੱਲ ਹੀ ਲੈ ਕੇ ਆਏ ਹੋਏ ਆ ਉਰੇ। ਅੰਨਦਾਤਾ ਸਵੇਰੇ ਉੱਠਣ ਸਾਰ ਜੇ ਆਪਾਂ ਚਾਹ ਦੀ ਗੱਲ ਕਰੀਏ, ਉਹ ਚਾਹ ਪੱਤੀ ਵੀ ਖੇਤਾਂ ਚੋਂ ਆਉਂਦੀ ਹੈ। ਜੇ ਦੁੱਧ ਦੀ ਗੱਲ ਕਰੀਏ ਤਾਂ ਉਹ ਵੀ ਖੇਤਾਂ 'ਚ ਹੀ ਆਉਂਦਾ ਜੀ, ਹਨਾ। ਜੇ ਜੇ ਮੈਸਾਂ ਕੁਛ ਖਾਂਦੀਆਂ ਨੇ ਤਾਂ ਹੀ ਜਾ ਕੇ ਮੱਝਾਂ ਕੁਛ ਖਾਂਦੀਆਂ ਤਾਂ ਹੀ ਦੁੱਧ ਦਿੰਦੀਆਂ ਨੇ ਜਾ ਕੇ। ਹਰੇਕ ਗੱਲ ਜੱਟ ਨਾਲ ਕੰਟੈਕਟ ਹੈ, ਖੇਤਾਂ ਨਾਲ ਕੰਟੈਕਟ ਹੈ, ਖੇਤਾਂ ਨਾਲ ਹੀ ਸਾਰਾ ਸਾਡਾ ਸਾਰਾ ਕੁਛ ਹੈ। ਵੀ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਵੀ ਆ ਜਾਓ ਯਾਰ, ਹੰਬਲਾ ਮਾਰੀਏ ਹਨਾ। ਜਿਹੜੇ ਕੋਈ ਗੱਲ ਨਹੀਂ, ਤੁਸੀਂ ਦੇਰ ਆਏ ਦਰੁਸਤ ਆਏ, ਜਿਹੜੇ ਹਜੇ ਵੀ ਕਹਿੰਦੇ ਨੇ ਵੀ ਦੋ ਚਿੱਤੀ ਚ ਨੇ, ਜਿਹੜੇ ਕਹਿੰਦੇ ਵੀ ਨਹੀਂ ਜਾਈਏ ਨਾ ਜਾਈਏ, ਛੱਡੋ ਯਾਰ ਤੁਸੀਂ ਉਹ ਪਾਰਟੀਆਂ ਪੁੱਟੀਆਂ। ਬਾਈ ਨੇ ਪਹਿਲਾਂ ਦੱਸਿਆ ਵੀ ਬਾਅਦ ਦੀਆਂ ਗੱਲਾਂ ਨੇ, ਕੌਣ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ, ਕੌਣ ਜਥੇਬੰਦੀ ਨੂੰ ਬਿਲੋਂਗ ਕਰਦਾ। ਅੱਜ ਬਸ ਖੇਤਾਂ ਦੀ ਸਹੁੰ ਲੱਗੇ ਤੁਹਾਨੂੰ ਵੀ ਜੇ ਤੁਸੀਂ ਨਾ ਆਓ ਹਨਾ।
ਅਸੀਂ ਬਾਈ ਜੀ ਉਗਰਾਹਾਂ ਜਥੇਬੰਦੀ ਦੇ ਆ।
ਹਾਂ ਪਰ
ਅੱਛਾ, ਉਗਰਾਹਾਂ ਦੇ।
ਹਾਂ, ਅਸੀਂ ਆਏ ਆ ਫਿਰ ਵੀ ਸਭ ਨੂੰ ਆਉਣਾ ਚਾਹੀਦਾ, ਜਿਹੜੀ ਮਰਜ਼ੀ ਜਥੇਬੰਦੀ ਨਾਲ ਅਟੈਚ ਆ ਬੰਦਾ, ਮੁੱਦਾ ਤਾਂ ਕਿਸਾਨੀ ਦਾ।
ਨਹੀਂ, ਉਹ ਮੀਟਿੰਗਾਂ ਦਾ ਦੌਰ ਚੱਲ ਰਿਹਾ, ਲੱਗਦਾ ਕਿ ਮੀਟਿੰਗਾਂ ਦਾ ਸਮਾਂ ਨਹੀਂ ਆ।
ਸਮਾਂ ਬਿਲਕੁਲ ਹੁਣ ਕੋਈ ਸਮਾਂ ਨਹੀਂ ਬਾਈ ਜੀ, ਇਕਜੁੱਟ ਹੋਣਾ ਚਾਹੀਦਾ।
ਉਹ ਆਪਣੇ ਆਪ ਮੀਟਿੰਗ ਕਰਨ ਨੂੰ ਕਹਿਣ, ਜਦੋਂ ਇੱਥੇ ਇਕੱਠ ਹੀ ਇੰਨਾ ਭਾਰੀ ਦੇਖ ਲੈਣਾ ਉਹ ਹਨਾ, ਫਿਰ ਆਪਣੇ ਆਪ ਮੀਟਿੰਗ ਕਰਨ ਨੂੰ ਕਹਿਣ। ਪਹਿਲੀ ਗੱਲ ਤਾਂ ਮੈਂ ਇੱਕ ਫਿਰ ਕਹਿੰਦਾ ਵੀ ਉਦੋਂ ਦਿੱਲੀ ਉਹ ਉੱਠਣ ਵਾਲੀ ਬਹੁਤ ਵੱਡੀ ਗਲਤੀ, ਚਲੋ ਤਾਂ ਹੁਣ ਸੱਪ ਦੀ ਲੀਹ ਕੁੱਟਣ ਦਾ ਕੋਈ ਮਤਲਬ ਨਹੀਂ ਹੈਗਾ ਆਪਣਾ, ਪਰ ਫਿਰ ਵੀ ਦੁਬਾਰੇ ਮੌਕਾ ਮਿਲਿਆ ਸਾਨੂੰ। ਜੇ ਯਾਰ ਖੇਤ ਨਾ ਬਚੇ, ਪੰਜਾਬ ਨਾ ਬਚੇ, ਫਿਰ ਮੈਨੂੰ ਤਾਂ ਲੱਗਦਾ ਮੁਸ਼ਕਲ ਹੈ। ਪਹਿਲਾਂ ਹੀ ਆਈਲੈਟਸ ਸੈਂਟਰ ਵਾਲਿਆਂ ਨੇ ਆਪਣਾ ਬੇੜਾ ਬਿਠਾ ਰੱਖਿਆ ਹਨਾ, ਹਰ ਤੀਜਾ ਬੱਚਾ ਬਾਹਰ ਨੂੰ, ਹਰ ਤੀਜਾ ਬੱਚਾ ਬਾਹਰ ਨੂੰ। ਕਿ ਕਿਵੇਂ ਬਣ ਗਿਆ ਕੁਲਵੰਤ ਸਿੰਘ ਤੋਂ ਬਣ ਗਿਆ ਸਟੈਮ ਸੁਖਵੰਤ ਸਿੰਘ ਤੋਂ। ਇੱਥੇ ਮੌਜਾਂ ਮਾਣੀਆਂ ਸੀ ਜਿਹੜੀਆਂ ਉੱਥੇ ਟੌਰਾਂ ਰਹਿਣੀਆਂ ਨੇ ਉੱਡੀਆਂ। ਆਖੇ ਇੱਕ ਟੋਕ ਕੇ ਕਰੰਸੀ ਬਾਹਰਲੀ ਕਹਿੰਦੀ ਨਸਲਾਂ ਖਤਮ ਕਰੂੰ ਤੁਹਾਡੀਆਂ। ਨਸਲਾਂ ਸਾਡੀਆਂ ਪਹਿਲਾਂ ਹੀ ਖਤਮ ਹੋ ਰਹੀਆਂ ਨੇ। ਹੁਣ ਤੁਹਾਨੂੰ ਪਤਾ ਹੀ ਹੈ ਵੀ ਬਾਹਰ ਜਾ ਕੇ ਉਹ ਉਹਨਾਂ ਨੇ ਗੋਰੇ ਗੋਰੇ ਨਾਲ ਵਿਆਹ ਕਰਾ ਲੈਂਦੇ ਨੇ ਜਵਾਕ, ਮੁੜ ਕੇ ਫਿਰ ਨਸਲਾਂ ਫਿਰ ਕਿ ਬੇਬੀ ਕੇਅਰਾਂ ਵਿੱਚ ਬੱਚੇ ਸਾਡੇ ਪਲਦੇ ਰੋਣ ਦਾਦੇ ਤੇ ਦਾਦੀ ਦੀਆਂ ਗੋਦੀਆਂ, ਦਾਦੇ ਤੇ ਦਾਦੀ ਦੀਆਂ ਗੋਦੀਆਂ ਫਿਰ ਰੋਣਗੀਆਂ ਜੇ ਨਾ ਅੱਜ ਨਸਲਾਂ ਤੇ ਫਸਲਾਂ ਬਚਾਈਆਂ।